ਮੇਰੇ ਪਿਆਰੇ ਬੱਚਿਓ, ਮੇਰਾ ਨਾਮ ਹੈ ਤਜਿੰਦਰ ਤੇ ਮੈਂ ਅੱਜ ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇੱਕ ਵਾਰੀ ਦੀ ਗੱਲ ਹੈ, ਤਾਰਾ ਨਾਂ ਦੀ ਇੱਕ ਛੋਟੀ ਕੁੜੀ ਸੀ। ਉਸ ਦੀ ਕਲਾਸ ਵਿੱਚ ਮੈਡਮ ਨੇ ਸਾਰੇ ਬੱਚਿਆਂ ਨੂੰ ਇੱਕ ਛੋਟਾ ਜਿਹਾ ਬੀਜ ਦਿੱਤਾ। ਮੈਡਮ ਨੇ ਕਿਹਾ, ਇਹ ਬੀਜ ਇੱਕ ਸੁੰਦਰ ਸੂਰਜਮੁਖੀ ਬਣੇਗਾ। ਤਾਰਾ ਨੇ ਖੁਸ਼ ਹੋ ਕੇ ਬੀਜ ਆਪਣੇ ਛੋਟੇ ਗਮਲੇ 'ਚ ਲਾ ਦਿੱਤਾ। ਹਰ ਰੋਜ਼ ਤਾਰਾ ਆਪਣੇ ਬੀਜ ਨੂੰ ਪਾਣੀ ਦਿੰਦੀ। ਉਹ ਹੱਸਦੀ, ਗਾਉਂਦੀ ਤੇ ਕਹਿੰਦੀ, ਜਲਦੀ ਵਧ ਜਾ ਮੇਰੇ ਫੁੱਲ। ਕਈ ਦਿਨ ਲੰਘ ਗਏ, ਪਰ ਗਮਲੇ 'ਚ ਕੁਝ ਨਹੀਂ ਆਇਆ। ਤਾਰਾ ਨੇ ਦੇਖਿਆ ਕਿ ਹੋਰ ਬੱਚਿਆਂ ਦੇ ਪੌਦੇ ਨਿਕਲ ਆਏ ਸੀ, ਪਰ ਤਾਰਾ ਦਾ ਪੌਦਾ ਖਾਲੀ ਸੀ। ਦੋਸਤਾਂ ਨੇ ਹੱਸਦੇ ਹੋਏ ਤਾਰਾ ਨੂੰ ਕਿਹਾ ਕਿ ਤੇਰਾ ਬੀਜ ਤਾਂ ਟੁੱਟਿਆ ਹੋਣਾ ਹੈ। ਤਾਰਾ ਨੂੰ ਥੋੜ੍ਹੀ ਨਿਰਾਸ਼ਾ ਹੋਈ, ਪਰ ਉਸਨੇ ਆਪਣੇ ਪਾਪਾ ਦੀ ਗੱਲ ਯਾਦ ਕੀਤੀ। ਉਸਦੇ ਪਾਪਾ ਕਹਿੰਦੇ ਸਨ, ਪੁੱਤਰ, ਰੱਬ ਤੇ ਭਰੋਸਾ ਰੱਖ, ਉਹ ਸਾਰਿਆਂ ਲਈ ਕੰਮ ਕਰਦਾ ਹੈ, ਚਾਹੇ ਅਸੀਂ ਉਸ ਨੂੰ ਵੇਖ ਨਾ ਸਕੀਏ। ਤਾਰਾ ਨੇ ਅੱਖਾਂ ਬੰਦ ਕਰਕੇ ਅਰਦਾਸ ਕੀਤੀ, ਰੱਬਾ, ਮੈਂ ਜਾਣਦੀ ਹਾਂ ਤੂੰ ਮੇਰੇ ਬੀਜ ਨੂੰ ਵਧਾ ਰਿਹਾ ਏਂ। ਅਗਲੀ ਸਵੇਰ ਤਾਰਾ ਜਦ ਗਮਲੇ ਕੋਲ ਗਈ, ਉਸਨੇ ਵੱਡੀ ਖੁਸ਼ੀ ਨਾਲ ਦੇਖਿਆ, ਇੱਕ ਛੋਟਾ ਜਿਹਾ ਹਰਾ ਅੰਕੁਰ ਮਿੱਟੀ ਵਿੱਚੋਂ ਨਿਕਲ ਰਿਹਾ ਸੀ। ਤਾਰਾ ਖੁਸ਼ੀ-ਖੁਸ਼ੀ ਕਹਿੰਦੀ, ਤੂੰ ਮੇਰੀ ਅਰਦਾਸ ਸੁਣ ਲਈ ਰੱਬਾ, ਤੇਰਾ ਬਹੁਤ ਧੰਨਵਾਦ। ਕੁਝ ਹਫ਼ਤਿਆਂ ਬਾਅਦ ਸਾਰੇ ਬੱਚੇ ਸਕੂਲ ਵਿੱਚ ਆਪਣੇ ਪੌਦੇ ਲੈ ਕੇ ਆਏ। ਤਾਰਾ ਦਾ ਸੂਰਜਮੁਖੀ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸੀ। ਸਾਰੇ ਬੱਚੇ ਤਾਰਾ ਦੇ ਸੂਰਜਮੁਖੀ ਦੀ ਤਾਰੀਫ਼ ਕਰਦੇ ਹਨ। ਤਾਰਾ ਆਕਾਸ਼ ਵੱਲ ਦੇਖ ਕੇ ਹੌਲੀ ਦੇਣੀ ਕਹਿੰਦੀ ਹੈ, ਰੱਬਾ, ਤੈਨੂੰ ਨਮਸਕਾਰ, ਤੂੰ ਮੇਰੇ ਵਿਸ਼ਵਾਸ ਦੀ ਲਾਜ ਰੱਖੀ। ਬੱਚਿਓ, ਜੇਕਰ ਅਸੀਂ ਵਿਸ਼ਵਾਸ ਰੱਖੀਏ ਤੇ ਰੱਬ ਸਾਡਾ ਸਾਥ ਕਦੇ ਨਹੀਂ ਛੱਡਦਾ। ਜੇਕਰ ਤੁਹਾਨੂੰ ਮੇਰੀ ਵੀਡੀਓ ਕਹਾਣੀ ਵਧੀਆ ਲੱਗੀ ਤੇ ਤੁਸੀਂ ਮੇਰੇ YouTube channel Story Specially For You ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਡੇ ਲਈ ਬਹੁਤ ਸਾਰੀ ਕਹਾਣੀਆਂ ਲੈ ਕੇ ਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।